ਸਤਿ ਸ਼੍ਰੀ ਅਕਾਲ ਦੋਸਤੋ, Turban king Pardeep Gehal YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਅੱਜ ਅਸੀਂ ਪਰਨੇ ਦੀ ਵੀਡੀਓ ਲੈ ਕੇ ਆਏ ਹਾਂ, ਜਿਸ ਪਰਨੇ ਦੀ ਲੈਂਥ ਆ ਜੋ 3.5 ਮੀਟਰ ਤੇ ਕੱਪੜਾ ਫੁੱਲ ਵੈਲ ਹੈ। ਔਰ ਪਰਨਾ ਬੰਨ੍ਹਣ ਤੋਂ ਪਹਿਲਾਂ ਜੋ ਬੇਸ ਦੀ ਸੈਟਿੰਗ ਆ, ਉਹ ਸਾਡੇ ਡਿਸਕ੍ਰਿਪਸ਼ਨ ਬਾਕਸ ਵਿੱਚ ਜਾ ਕੇ ਜਾਂ ਚੈਨਲ ਤੇ ਹੋਰ ਵੀਡੀਓ ਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ। ਔਰ ਤੁਸੀਂ ਦੇਖ ਸਕਦੇ ਹੋ ਕਿ ਪਹਿਲਾ ਲੜ ਆਪਾਂ ਵਲ ਪਾ ਕੇ ਔਰ ਹਲਕਾ ਹਲਕਾ ਲਗਾਵਾਂਗੇ। ਔਰ ਪਰਨਾ ਬੰਨ੍ਹਣ ਦੇ ਟਾਈਮ ਇੱਕ ਗੱਲ ਜ਼ਰੂਰ ਧਿਆਨ ਵਿੱਚ ਰੱਖੋ ਕਿ ਜੋ ਪੇਚਾਂ ਵਾਲੀ ਸਾਈਡ ਆ, ਉਹ ਲੜ ਸਾਰੇ ਹੀ ਢਿੱਲੇ ਲੱਗਣਗੇ ਔਰ ਜ਼ਿਆਦਾ ਟਾਈਟ ਨਹੀਂ ਲਾਵਾਂਗੇ, ਤਾਂ ਕਿ ਜੋ ਆਪਣਾ ਬਹੁਤ ਹੀ ਰਿਲੈਕਸ ਫੀਲ ਪਰਨਾ ਜਿਹੜਾ ਬੰਨਿਆ ਜਾਵੇਗਾ। ਔਰ ਜੋ ਫਰੰਟ ਤੋਂ ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਨਾਲ ਜੋ ਲੜ ਢਿੱਲਾ ਹੋ ਜਾਂਦਾ, ਉਹ ਤੁਸੀਂ ਉਸੇ ਤਰ੍ਹਾਂ ਹੀ ਥੋੜ੍ਹਾ ਜਿਹਾ ਦੱਬ ਕੇ ਸੈੱਟ ਕਰ ਸਕਦੇ ਹੋ। ਔਰ ਤੁਸੀਂ ਦੇਖੋਗੇ ਫਿਰ ਤੋਂ, ਔਰ ਇਹ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਕਿ ਫਰੰਟ ਤੋਂ ਜੋ ਪੇਚ ਆ ਉਹ ਨਿਕਲ ਜਾਂਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਆਪਾਂ ਦੁਬਾਰਾ ਜੋ ਕਿ ਲੜ ਦੱਬ ਕੇ ਆਪਾਂ ਫਿਰ ਤੋਂ ਲਗਾਵਾਂਗੇ ਔਰ ਇਹ ਪ੍ਰੋਬਲਮ ਤੁਹਾਨੂੰ ਪੱਗ ਬੰਨ੍ਹਣ ਦੇ ਟਾਈਮ ਵੀ ਨਹੀਂ ਆਵੇਗੀ ਔਰ ਪਰਨਾ ਬੰਨ੍ਹਣ ਦੇ ਟਾਈਮ ਵੀ ਨਹੀਂ ਆਵੇਗੀ। ਇਸ ਤੋਂ ਇਲਾਵਾ ਪੱਗ ਬੰਨ੍ਹਦੇ ਸਮੇਂ ਜਾਂ ਪਰਨਾ ਬੰਨ੍ਹਦੇ ਸਮੇਂ ਜੇਕਰ ਤੁਹਾਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸਾਨੂੰ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ। ਅਸੀਂ ਉਸ ਟੌਪਿਕ ਦੇ ਉੱਤੇ ਵੀਡੀਓ ਲੈ ਕੇ ਜਲਦ ਤੋਂ ਜਲਦ ਆਵਾਂਗੇ। ਔਰ ਸਾਰੀਆਂ ਵੀਡੀਓ ਨੂੰ ਆਪਣੀ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਹੋਰ ਵੀ ਵੀਰਾਂ ਤੱਕ ਇਹ ਵੀਡੀਓ ਪਹੁੰਚ ਜਾਵੇ। ਪਰਨਾ ਬੰਨ੍ਹਣ ਦਾ ਸਭ ਤੋਂ ਸੌਖਾ ਅਤੇ ਆਸਾਨ ਤਰੀਕਾ ਹੈ ਇਹ ਤੁਸੀਂ ਕਹਿ ਸਕਦੇ ਹੋ, ਜੋ ਕਿ ਪਰਨੇ ਦੀ ਸ਼ੇਪ ਆ ਫਰੰਟ ਤੋਂ ਉਹ ਵੀ ਜ਼ਿਆਦਾ ਤਿੱਖੀ ਨਹੀਂ ਹੋਵੇਗੀ, ਬਿਲਕੁਲ ਗੋਲ ਪਰਨਾ ਤੁਸੀਂ ਲਾਸਟ ਤੱਕ ਦੇਖੋਗੇ ਇੱਕ ਪੱਗ ਦੀ ਵਾਂਗ ਹੀ ਜਿਹੜੀ ਕਿ ਸ਼ੇਪ ਆ ਪਰਨੇ ਦੀ ਉਹ ਬਣ ਜਾਵੇਗੀ। ਔਰ ਹਲਕੇ ਹਲਕੇ ਹੱਥਾਂ ਦੇ ਨਾਲ ਹਲਕਾ ਹਲਕਾ ਲਾੜਾ ਜੋ ਲਗਾਵਾਂਗੇ ਔਰ ਬਹੁਤ ਹੀ ਢਿੱਲਾ ਪਰਨਾ ਜੋ ਕਿ ਆਪਾਂ ਬੰਨ੍ਹਾਂਗੇ। ਹੁਣ ਤੁਸੀਂ ਦੇਖੋਗੇ ਅੱਗੇ ਵੀ। ਔਰ ਇਸ ਤੋਂ ਇਲਾਵਾ ਤੁਸੀਂ ਸਾਨੂੰ ਇੰਸਟਾਗ੍ਰਾਮ ID 'ਤੇ ਜੋ ਕਿ ਥੱਲੇ ਦਿੱਤੀ ਗਈ ਹੈ ਉਸ 'ਤੇ ਕੰਟੈਕਟ ਕਰ ਸਕਦੇ ਹੋ। ਔਰ ਤੁਸੀਂ ਦੇਖੋ ਕਿ ਬਹੁਤ ਹੀ ਸੋਹਣੀ ਸ਼ੇਪ ਆ ਜੋ ਪਰਨੇ ਦੀ, ਬਹੁਤ ਹੀ ਥੋੜ੍ਹੇ ਟਾਈਮ ਦੇ ਵਿੱਚ ਆਪਾਂ ਬੰਨ੍ਹ ਚੁੱਕੇ ਹਾਂ। ਔਰ ਜੋ ਕਿ ਲਾਸਟ ਲਾੜਾ ਉਹ ਵੀ ਸਿੱਧੇ ਦਾ ਸਿੱਧਾ ਹੀ ਲੱਗੇਗਾ। ਔਰ ਤੁਸੀਂ ਹੁਣ ਦੇਖ ਸਕਦੇ ਹੋ ਕਿ ਗੋਲ ਸ਼ੇਪ ਬਹੁਤ ਹੀ ਵਧੀਆ ਜੋ ਕਿ ਲੱਗਦੀ ਹੈ ਪਰਨੇ ਦੀ। ਔਰ ਆਪਾਂ ਫਰੰਟ ਤੋਂ ਥੋੜ੍ਹਾ ਜਿਹਾ ਪ੍ਰੈਸ ਕਰਦੇ ਹੋਏ ਸਿੱਧਾ ਹੀ ਲੜ ਜੋ ਕਿ ਜਿੰਨਾ ਲੜ ਬਚੇਗਾ ਉਹ ਸਾਈਡ 'ਤੇ ਆਪਾਂ ਅੰਦਰਲੀ ਸਾਈਡ ਪਾ ਦੇਵਾਂਗੇ, ਜਿਸ ਦੇ ਨਾਲ ਸ਼ੇਪ ਆ ਜੋ ਪਰਨੇ ਦੀ ਉਹ ਹੋਰ ਵੀ ਬਹੁਤ ਵਧੀਆ ਸੋਹਣੀ ਦਿੱਖ ਬਣ ਜਾਵੇਗੀ। ਲਾਸਟ ਦੇ ਵਿੱਚ ਜੋ ਕਿ ਪਹਿਲਾ ਲੜ ਲਗਾਇਆ ਸੀ ਉਸ ਦੇ ਨਾਲ ਸਿਰ ਕਵਰ ਕਰਾਂਗੇ। ਸਿਰ ਕਵਰ ਕਰਨ ਦੇ ਬਾਅਦ ਵਿੱਚ ਜੋ ਕਿ ਲਾਸਟ ਲੜ ਉਹ ਲੱਗ ਜਾਏਗਾ। ਸੋ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਥੋੜ੍ਹੇ ਟਾਈਮ ਦੇ ਵਿੱਚ ਇੱਕ ਵਧੀਆ ਸ਼ੇਪ ਵਾਲਾ ਪਰਨਾ ਆਪਾਂ ਬੰਨ੍ਹ ਚੁੱਕੇ ਹਾਂ। ਸੋ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।